ਲੁਧਿਆਣਾ ਤੋਂ ਆਮ ਆਦਮੀ ਪਾਰਟੀ MLA ਗੁਰਪ੍ਰੀਤ ਗੋਗੀ ਨੇ ਹਾਲ ਹੀ ਦੇ ਵਿੱਚ ਰਵਨੀਤ ਬਿੱਟੂ ਤੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਤੇ ਤੰਜ ਕੱਸੇ ਨੇ। ਜੀ ਹਾਂ, ਉਹਨਾਂ ਨੇ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਕਾਂਗਰਸ ਪਾਰਟੀ ਦਾ ਫੁੱਫੜ ਤੱਕ ਦੱਸ ਦਿੱਤਾ। ਉਹਨਾਂ ਕਿਹਾ ਕਿ ਇਹ ਉਹ ਫੁੱਫੜ ਹੈ ਜਿਹੜਾ ਹਰ ਪ੍ਰੋਗਰਾਮ ਮੌਕੇ ਰੁੱਸ ਜਾਂਦਾ ਹੈ। ਉਹਨਾਂ ਕਿਹਾ ਕਿ ਇਹਨਾਂ ਕਾਂਗਰਸੀਆਂ ਖਿਲਾਫ ਘੋਰ ਅਪਰਾਧੀਆਂ ਵਾਂਗੂ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਜੇਲ੍ਹਾਂ ਵਿੱਚ ਡੱਕਣਾ ਚਾਹੀਦਾ ਹੈ। ਵਿਧਾਇਕ ਗੋਗੀ ਉਹਨਾਂ ਦੇ ਗ੍ਰਹਿ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰ ਰਹੇ ਸਨ। ਇਸ ਮੌਕੇ ਉਹਨਾਂ ਨੇ ਖੇਡਾਂ ਨੂੰ ਉਤਸ਼ਾਹਿਤ ਕਰਨ ਦੇ ਲਈ ਬਾਡੀ ਬਿਲਡਿੰਗ ਚੈਂਪੀਅਨਸ਼ਿਪ ਦਾ ਸੱਦਾ ਦੇਣ ਆਏ ਲੋਕਾਂ ਦਾ ਧੰਨਵਾਦ ਕੀਤਾ। ਉੱਥੇ ਹੀ ਉਹਨਾਂ ਕਿਹਾ ਕਿ ਸਾਬਕਾ ਮੰਤਰੀ ਆਸ਼ੂ ਕਾਂਗਰਸ ਪਾਰਟੀ ਦੇ ਫੁੱਫੜ ਨੇ ਜਿਹੜੇ ਹਰ ਪ੍ਰੋਗਰਾਮ ਦੇ ਵਿੱਚ ਰੁੱਸ ਜਾਂਦੇ ਨੇ। ਇਹਨਾਂ ਫੁੱਫੜਾਂ ਨੂੰ ਹੁਣ ਅਜਿਹੇ ਕੰਮ ਕਰਨੇ ਬੰਦ ਕਰ ਦੇਣੇ ਚਾਹੀਦੇ ਨੇ। ਹੋਰ ਉਹਨਾਂ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਦੇਖੋ, ਜਿਹੜੀ ਤਾਂ ਬਿੱਟੂ ਆਸ਼ੂ ਦੀ ਗੱਲ ਆ, ਆਸ਼ੂ ਤਾਂ ਇੱਕ ਜਿਵੇਂ ਰਿਸ਼ਤਿਆਂ ਦੇ ਵਿੱਚ ਫੁੱਫੜ ਹੁੰਦਾ ਨਾ, ਇਹ ਕਾਂਗਰਸ ਦਾ ਫੁੱਫੜ ਆ ਵੀ ਉਹਦਾ ਕੋਈ ਵੀ ਪ੍ਰੋਗਰਾਮ ਹੁੰਦਾ ਉਹਨੇ ਰੁੱਸਣਾ ਹੀ ਰੁੱਸਣਾ ਹੁੰਦਾ, ਠੀਕ ਹੈ ਨਾ। ਇਹ ਕਾਂਗਰਸ ਦਾ ਫੁੱਫੜ ਆ, ਇਹਨੇ ਹਰ ਕਾਂਗਰਸ ਦੇ ਫੰਕਸ਼ਨ, ਤਾਂ ਹੀ ਕਾਂਗਰਸ ਥੱਲੇ ਗਈ ਹੈ ਇਹ ਫੁੱਫੜਾਂ ਕਰਕੇ। ਮੇਰਾ ਖਿਆਲ ਐਸੇ ਫੁੱਫੜਾਂ ਨੂੰ ਹੁਣ ਅੱਜ ਦੀ ਡੇਟ 'ਚ ਥੋੜ੍ਹਾ ਜਿਹਾ ਸੰਭਲ ਜਾਣਾ ਚਾਹੀਦਾ ਕਿ ਮੌਕੇ ਨਜ਼ਾਕਤ ਨਾਲ ਫੁੱਫੜ ਛੱਡ ਕੇ ਹੁਣ ਚੰਗਾ ਰਿਸ਼ਤਾ ਆਪਣਾ, ਭਾਈਚਾਰੇ ਨਾਲ ਰਿਸ਼ਤਾ ਬਣਾਉਣ ਤਾਂ ਕਿ ਆਪਣੀਆਂ ਪਾਰਟੀ ਨੂੰ ਅੱਗੇ ਲੈ ਕੇ ਜਾ ਸਕੇ।
ਅੱਛਾ ਗੋਗੀ ਜੀ, ਜਿੱਦਾਂ ਜਿੱਦਾਂ ਪਿਛਲੇ ਦਿਨ ਦੇਖਿਆ ਕਾਰਪੋਰੇਸ਼ਨ ਦਾ ਵੀ ਵਿਰੋਧ ਕੀਤਾ ਗਿਆ ਸੀ, ਉਸ ਤੋਂ ਪਹਿਲਾਂ ਵੀ ਵਿਰੋਧ ਕੀਤਾ ਗਿਆ, ਅੱਜ ਸੀਐਮ ਸਾਹਿਬ ਦਾ ਪ੍ਰੋਗਰਾਮ।
ਆਇਆ ਜਾ ਰਿਹਾ ਔਰ ਇੱਕ ਇੱਕ ਸੌ ਪਝੱਤਰ ਦੇ ਕਰੀਬ ਮੁਹੱਲਾ ਕਲੀਨਿਕਾਂ ਦਾ, ਪੈਂਹਠ ਦੇ ਕਰੀਬ ਮੁਹੱਲਾ ਕਲੀਨਿਕਾਂ ਦਾ ਉਹਨਾਂ ਨੇ ਦੋ ਦਿਨਾਂ 'ਚ ਭਾਰੀ ਭਰਕਮ ਉਹਨਾਂ ਨੇ ਲੋਕਾਂ ਨੂੰ ਇਹ ਸੁਗਾਤਾਂ ਦਿੱਤੀਆਂ ਨੇ। ਕਿਸ ਤਰੀਕੇ ਨਾਲ ਇਹ ਸਾਰਾ ਦਿਨ ਪੰਜਾਬ ਦੀ ਬਿਹਤਰੀ ਵਾਸਤੇ, ਪਿੰਗਲੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਦੋਨੋਂ ਮਾਣਯੋਗ ਸਾਡੇ ਜਿਹੜੇ ਯੋਧੇ ਨੇ ਇਹ ਪੰਜਾਬ 'ਚ ਭੱਜੇ ਫਿਰਦੇ ਨੇ ਤਾਂ ਕਿ ਸਾਡੇ ਪੰਜਾਬੀਅਤ, ਜਿਨ੍ਹਾਂ ਨੇ ਸਾਨੂੰ ਇੰਨਾ ਹੈਵੀ ਮੈਂਡੇਟ ਦੇ ਕੇ ਪੰਜਾਬ ਪੰਜਾਬ ਦੀ ਸਰਕਾਰ ਬਣਾਈ ਹੈ, ਆਪਣੀ ਪਸੰਦ ਦੀ ਸਰਕਾਰ ਬਣਾਈ ਹੈ, ਉਹਨਾਂ ਦੀਆਂ ਉਹਨਾਂ ਦੀਆਂ ਸੱਧਰਾਂ ਪੂਰੀਆਂ ਕਰਨ ਵਾਸਤੇ ਇਹ ਜਿਹੜੀ ਆਪਣੀ ਆਮ ਆਦਮੀ ਪਾਰਟੀ ਦੇ ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਦਿਨ ਰਾਤ ਮਿਹਨਤ ਕਰ ਰਹੇ ਨੇ ਔਰ ਸਾਡੇ ਮਾਣਯੋਗ ਸਾਰੇ M L A, minister, M P ਜੋ ਰਾਜ ਸਭਾ ਦੇ ਨੇ, ਸਾਰੇ ਰਲ ਮਿਲ ਕੇ ਅਸੀਂ ਆਪਣੇ ਪਰਿਵਾਰ ਦੀ ਤਰ੍ਹਾਂ ਆਪਣੇ ਪੰਜਾਬੀਆਂ ਦੀ ਸੇਵਾ ਕਰ ਰਹੇ ਹਾਂ।
ਅੱਛਾ, ਕਾਂਗਰਸ ਕਹਿ ਰਹੀ ਹੈ ਵੀ ਆਮ ਪਾਰਟੀ ਘਬਰਾਈ ਪਈ ਹੈ ਵੀ ਔਰ ਪੰਜ ਤਰੀਕ ਨੂੰ ਕਾਂਗਰਸ ਦੇ ਵਰਕਰ ਔਰ ਐਮਪੀ ਔਰ ਕਈ ਆਗੂ ਗ੍ਰਿਫਤਾਰੀਆਂ ਦੇ ਰਹੇ ਨੇ।
ਨਾ ਇਹ ਕਿਹੜਾ ਉੱਥੇ ਸ਼੍ਰੀਲੰਕਾ ਦਾ ਜਾਂ ਪਾਕਿਸਤਾਨ ਦਾ ਮੋਰਚਾ ਜਿੱਤ ਕੇ ਆਏ ਨੇ ਜਿਹੜੇ ਅਸੀਂ ਇਹਨਾਂ ਨੂੰ ਕਰਨਾ, ਠੀਕ ਹੈ। ਕਾਨੂੰਨ ਤੋੜਿਆ ਇਹਨਾਂ ਨੇ, ਇਹਨਾਂ ਨੂੰ ਤਾਂ ਫੜ ਫੜ ਕੇ, ਮੈਂ ਤਾਂ ਕਹਿੰਦਾ ਮੇਰੇ ਮੂੰਹ ਚੋਂ ਮੈਂ ਕੋਈ ਐਸਾ ਅਪਸ਼ਬਦ ਨਹੀਂ ਬੋਲਣਾ ਚਾਹੁੰਦਾ, ਜੋ ਇੱਕ ਘੋਰ ਅਪਰਾਧੀ ਨਾਲ ਕਰਨਾ ਚਾਹੀਦਾ ਕਾਨੂੰਨ ਨੂੰ, ਉਸ ਕਾਨੂੰਨ ਦੇ ਤਹਿਤ ਨਾਲ ਫੜ ਕੇ ਜੇਲ੍ਹਾਂ ਡੱਕਣਾ ਚਾਹੀਦਾ ਤਾਂ ਕਿ ਕੋਈ ਵੀ ਅੱਗੇ ਤੋਂ ਇੱਦਾਂ ਦੀ ਕਾਨੂੰਨ ਤੋੜਨ ਦੀ ਮਤਲਬ ਹਿੰਮਤ ਨਾ ਕਰ ਸਕੇ।
ਸਰ, ਇੱਦਾਂ ਦੀ ਤੇ ਪੁਲਿਸ ਦੀ ਨਾ ਕਮਜ਼ੋਰੀ ਦੇਖੀ ਹੈ, ਬਿਲਕੁਲ ਸਾਹਮਣੇ ਔਰ ਇਹਨਾਂ ਦੇ ਐਫ ਆਈ ਦਰਜ ਹੋਈ ਹੈ ਕਾਂਗਰਸ ਦੇ ਔਰ ਪੁਲਿਸ ਦੇ ਸਾਹਮਣੇ ਪ੍ਰੈਸ ਕਾਨਫਰੰਸ ਕਰ ਰਹੇ ਕੁਛ ਹੀ ਦੂਰੀ ਤੇ ਵੀ, ਤੇ ਪੁਲਿਸ ਨੇ ਉਦੋਂ ਗ੍ਰਿਫਤਾਰੀਆਂ ਕਿਉਂ ਨਹੀਂ ਕੀਤੀਆਂ?
ਦੇਖੋ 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 ਗੱਲ ਇਹ ਹੁੰਦੀ ਆ, ਲਾਅ ਐਂਡ ਆਰਡਰ ਪੁਲਿਸ ਨੇ ਮੇਨਟੇਨ ਕਰਨਾ ਹੁੰਦਾ, ਠੀਕ ਆ। ਹਰ ਚੀਜ਼ ਦਾ ਮੌਕੇ ਦੀ ਨਜ਼ਾਕਤ ਦੇਖਣੀ ਹੁੰਦੀ ਆ। ਬਾਕੀ ਇਹ ਬਾਹਰ ਨਹੀਂ ਰਹਿਣਗੇ, ਸਭ ਸਿੱਖ ਸਲਾਖਾਂ ਦੇ ਪਿੱਛੇ ਜਾਣਗੇ। ਜੋ ਅੱਜ ਇਹ ਗਿੱਦੜ ਭਭਕੀਆਂ ਦੇ ਰਹੇ ਨੇ ਬਾਹਰ ਲੋਕਾਂ ਨੂੰ, ਮਤਲਬ ਇੱਕ ਬਰਸਾਤੀ ਡੱਡੂ ਜੋ ਕਿ ਹੁਣ ਚੋਣਾਂ ਦੇ ਮੈਦਾਨ 'ਚ ਉਤਰ ਕੇ ਆਏ ਨੇ, ਇੱਕ ਇਹ ਮਤਲਬ ਸਿਰਫ ਚੋਣਾਂ ਵੇਲੇ ਇਹਨਾਂ ਨੂੰ ਯਾਦ ਆਉਂਦੇ ਨੇ ਸਾਰੇ ਜਿੰਨੇ ਵੀ ਇਹਨਾਂ ਨੂੰ ਪ੍ਰੋਬਲਮ ਆਉਂਦੀਆਂ ਨੇ ਆਪਣੇ ਆਪ ਨੂੰ, ਤੇ ਉਹ ਚੀਜ਼ਾਂ ਮਤਲਬ ਅਸੀਂ ਪਹਿਲਾਂ ਵੀ ਕਹਿ ਚੁੱਕੇ ਹਾਂ, ਇਹ ਇਹ ਇੱਕ ਜ਼ਮੀਨੀ ਪੱਧਰ ਲੱਭ ਰਹੇ ਨੇ, ਜੋ ਕਿ ਹੁਣ ਇਹਨਾਂ ਦੀ ਜ਼ਮੀਨ ਖੁੱਸ ਚੁੱਕੀ ਆ ਤੇ ਲੋਕਾਂ ਨੇ ਇਹਨਾਂ ਨੂੰ ਮੂੰਹ ਨਹੀਂ ਲਾਉਣਾ। ਤੇ ਇਸ ਕਰਕੇ ਚੁੱਪਚਾਪ ਆਪਣੀਆਂ ਇਹ ਅੰਦਰ ਜਾਣ, ਅੰਦਰ ਬੈਠ ਕੇ ਆਪਣੇ ਆਪ ਨੂੰ ਆਤਮ ਮੰਥਨ ਕਰਨ, ਕਿਸ ਤਰੀਕੇ ਦੀਆਂ ਇਹਨਾਂ ਨੇ ਲੋਕਾਂ ਨਾਲ ਇਹਨਾਂ ਨੇ ਬੇਰਹਿਮੀਆਂ ਦੇ ਨਾਲ ਉਹਨਾਂ ਦੀ ਬਦਤਮੀਜ਼ੀਆਂ ਕਰਕੇ ਉਹਨਾਂ ਨਾਲ ਬੇ ਬਦਸਲੂਕੀਆਂ ਕੀਤੀਆਂ ਨੇ, ਉਹਨਾਂ ਨੂੰ ਖਰਾਬ ਕੀਤਾ ਆ, ਉਹਨਾਂ ਨੂੰ ਬੇਇੱਜ਼ਤ ਕਰਕੇ ਘਰੋਂ ਕੱਢਿਆ, ਦਰਵਾਜ਼ੇ ਬੰਦ ਰੱਖੇ ਨੇ। ਬਿੱਟੂ ਸਾਹਿਬ ਨੇ ਅੱਜ ਤੱਕ ਤੱਕ ਕਦੇ ਕੋਈ ਦਰਵਾਜ਼ਾ ਉਹਨਾਂ ਦਾ ਖੁੱਲ੍ਹਿਆ ਨਹੀਂ। ਤੇ ਸਾਡੇ ਵੀ ਹੁਣ ਤੁਸੀਂ ਦੇਖੋ ਇੱਥੇ ਸੰਗਤ ਆਉਂਦੀ ਆ, ਦਰਵਾਜ਼ੇ ਸਾਡੇ ਖੁੱਲ੍ਹੇ ਆ, ਸਾਹਮਣੇ ਬੈਠੇ ਆ। ਇਹਨਾਂ ਦੇ ਤਾਂ ਬਾਹਰ ਬਾਹਰ ਸੱਤਰ ਸੱਤਰ ਗਨਮੈਨ ਨੇ ਔਰ ਤਾਲੇ ਮੋਟੇ ਜੰਜੀਰਾਂ ਲੱਗੀਆਂ ਹੋਈਆਂ ਨੇ। ਇਹਨਾਂ ਨੂੰ ਕਹੋ ਆਪਣੇ ਘਰਾਂ ਦੇ ਤਾਲੇ ਤੋੜਨ ਤੇ ਉੱਥੇ ਲੋਕਾਂ ਦੀ ਗੱਲ ਸੁਣਨ, ਨਾ ਕਿ ਕਾਰਪੋਰੇਸ਼ਨ ਦੇ ਤਾਲੇ ਜਾਂ ਸਰਕਾਰੀ ਅਦਾਰਿਆਂ ਨੂੰ ਤਾਲੇ ਲਾਉਣ।
Subscribe to One India channel and never miss an update.